ਊੜਾ ਆੜਾ ਈੜੀ, ਇਹ ਪਰਫਿਊਮ ਅਸੀਂ ਲਾਂਚ ਕੀਤੇ ਹੈ ਜੀ।
ਅੱਛਾ, Very good.
ਜੀ, ਪੰਜਾਬ ਦਾ ਨਕਸ਼ਾ ਵਿੱਚ।
ਊੜਾ ਐੜਾ ਈੜੀ,
ਹਾਂਜੀ।
ਉਹਦੇ ਚੱਕ ਲਓ ਇੱਕ ਉੱਪਰ ਚੱਕ ਲਓ।
Very nice.
ਜੀ, ਇਹ ਸਾਰੇ ਅ, ਜਿਵੇਂ ਓਰੀਜਨਲ ਜਿਹੜੇ ਹੁੰਦੇ ਆ, ਉਹਨਾਂ ਦੇ ਕਲੋਨ ਬਣਾਏ ਹੋਏ ਨੇ ਮੇਰੇ।
Okay, good.
ਜਿਵੇਂ ਊੜਾ ਹੈ ਜੀ, ਇਹ ਬਲੈਕ ਓਪੀਅਮ ਵਾਈ ਐਸ ਐਲ ਦਾ।
ਠੀਕ ਹੈ,
ਜਿਹੜਾ ਆੜਾ ਹੈ ਜੀ, ਇਹ ਅਵੈਂਟਸ ਕਰੀਡ ਆਉਂਦਾ ਜੀ, ਤੁਹਾਨੂੰ ਪਤਾ ਹੀ ਹੈ।
ਬਿਲਕੁਲ।
ਤੇ ਬਾਕੀ ਆਹ ਵਾਲਾ ਆ ਗਿਆ ਯੂਨੀਸੈਕਸ, ਇਹ ਹੈਗਾ ਜੀ ਇੰਸਪਾਇਰਡ ਬਾਈ ਇਨਵਿਕਟਸ ਇੱਕ ਮਿਲੀਅਨ ਵਾਲਾ ਦਾ।
ਓਕੇ,
ਤੇ ਵੀ ਮੇਰੀ ਸੋਚ ਇਹ ਸੀ ਕਿ ਪੰਜਾਬ ਨੂੰ ਆਪਾਂ ਇਸ ਇੰਡਸਟਰੀ 'ਚ ਵੀ ਅੱਗੇ ਲੈ ਕੇ ਜਾਣਾ ਚਾਹੀਦਾ।
ਬਿਲਕੁਲ।
ਬਾਕੀ ਤੁਸੀਂ ਚਾਰ ਲੈਣਾ ਜੀ।
ਬਹੁਤ ਸੋਹਣਾ, ਬਹੁਤ ਮੁਬਾਰਕਾਂ। ਪਹਿਲੀ ਗੱਲ ਤਾਂ ਜੇ ਕੋਈ ਨੌਜਵਾਨ ਮੁੰਡਾ ਕੋਈ ਵੀ ਕੰਮ ਕਰਦਾ, ਕੋਈ ਵੀ ਕਿਸੇ ਵੀ ਖੇਤਰ 'ਚ, ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ। ਅਕਸਰ ਅਸੀਂ ਦੇਖਦੇ ਹਾਂ ਵੀ ਮੁੰਡੇ ਨੌਜਵਾਨਾਂ ਨੂੰ ਆਏ ਹੁੰਦਾ ਬਾਹਰ ਜਾ ਵੜੀਏ, ਬਾਹਰ ਜਾ ਕੇ ਕੰਮ ਕਰ ਲਈਏ।
ਜੀ
ਸੋ ਇੱਥੋਂ ਸੇਧ ਵੀ ਬਹੁਤ ਮਿਲਦੀ ਹੈ ਵੀ ਜੇ ਕਿਸੇ ਨੇ ਕੰਮ ਕਰਨਾ, ਜੇ ਕਿਸੇ ਨੇ ਪੈਸੇ ਬਣਾਉਣੇ ਆ, ਆਪਦੇ ਘਰ ਬਾਰ ਨੂੰ ਦੇਖਣਾ, ਤਾਂ ਉਹ ਇੱਥੇ ਰਹਿ ਕੇ ਵੀ ਕੰਮ ਕਰ ਸਕਦਾ।
ਜੀ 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 thank you.
ਸਭ ਤੋਂ ਪਹਿਲਾਂ ਤਾਂ ਮੈਂ ਭਰਾ ਨੂੰ ਵਧਾਈ ਦਿੰਦਾ ਉਹਨੇ ਇੱਥੇ।